ਅੱਜ ਗੱਲ ਕਰਨ ਲੱਗਿਆ ਸ਼ਹੀਦੇ ਆਜਮ ਸਰਦਾਰ ਊਧਮ ਸਿੰਘ ਦੀ, ਜਿਹਨੇ ਜੱਲਿਆਂ ਵਾਲੇ ਬਾਗ ਦੇ ਸ਼ਹੀਦਾਂ ਦਾ ਬਦਲਾ ਇੱਕੀ ਸਾਲ ਬਾਅਦ ਜਾ ਕੇ ਲੰਡਨ ਦੀ ਧਰਤੀ ਤੇ ਲਿਆ। ਅਡਵਾਇਰ ਨੇ ਭਾਸ਼ਣ ਕੀਤਾ, ਕਹਿੰਦਾ ਮੈਂ ਜਾਊਂ ਪੰਜਾਬ, ਅੰਮ੍ਰਿਤਸਰ ਦੇ ਵਿੱਚ ਘਰ ਘਰ ਮੇਰੀ ਫੋਟੋ ਡਰਾ ਰਹੀ ਹੈ ਲੋਕਾਂ ਨੂੰ। ਸਰ- ਸਾਹਮਣੇ ਬੈਠਾ ਸੀ ਸਰਦਾਰ ਊਧਮ ਸਿੰਘ, ਉਹ ਕਹਿੰਦਾ ਜੇ ਪਿਓ ਦਾ ਪੁੱਤ ਤਾਂ ਸਟੇਜ ਤੋਂ ਥੱਲੇ ਉਤਰ ਕੇ ਵਿਖਾ। ਉਹ ਜ਼ਾਲਮ ਦੀ ਛਾਤੀ ਵਿੱਚ ਗੋਲੀਆਂ ਮਾਰ ਕੇ ਜਿਵੇਂ ਜੱਲਿਆਂ ਵਾਲੇ ਬਾਗ ਦੇ ਸ਼ਹੀਦਾਂ ਦਾ ਬਦਲਾ ਲਖਵੀਰ ਲਿਆ, ਦੱਸੀ।
ਉੱਥੇ ਮੱਚ ਗਿਆ ਜਵਾਨ ਬਿਨਾਂ ਕਾਠ ਅੱਗ ਤੋਂ, ਸੁਣ ਤਕਰੀਰ ਨੂੰ। ਲਾਹਨਤ ਜਨਮ ਖੱਟਿਆ ਕੀ ਜੱਗ ਤੋਂ, ਤਿਆਗ ਦੇ ਸਰੀਰ ਨੂੰ।
ਹੋ ਚੜੀ ਹੋਈ ਜਿਵੇਂ ਮਸਤੀ ਸ਼ਰਾਬ ਦੀ, ਸੂਰਮਾ ਯਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਓਏ ਮੌਤ ਜੈਸਾ ਲੱਗਿਆ ਭੁਲੇਖਾ ਪੈਣ ਜੀ ਛੀਣੀ ਮਾਂ ਦੇ ਸ਼ੇਰ ਦਾ। ਸੂਰਜ ਸਮਾਨ ਦਗਦੇ ਸੀ ਨੈਣ ਜੀ, ਟੁਕੜਾ ਸਮੇਰ ਦਾ।
ਹੋ ਚੱਕ ਲਈ ਮਿਸਾਲ ਵੈਰੀ ਦੇ ਹਿਸਾਬ ਦੀ, ਪੁੱਗ ਲਈ ਮਣਿਆਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਇੱਕੀ ਸਾਲ ਹੋ ਗਏ ਫਿਰਾਂ ਭਾਲਦਾ ਤੈਨੂੰ ਐਂਡ ਵੈਰ ਨੂੰ। ਮੇਰੇ ਹੱਥ ਪਰਵਾਨਾ ਤੇਰੇ ਕਾਲ ਦਾ, ਲੈਣ ਆ ਗਿਆ ਵੈਰ ਨੂੰ।
ਹੋ ਕੱਢਣੀ ਰੜਕ ਤੇਰੇ ਰੋਬ ਦਾਬ ਦੀ, ਕੀਤੇ ਬਰਬਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਹੁਣ ਕਰ ਲੈ ਤੂੰ ਯਾਦ ਜੱਲਿਆਂ ਵਾਲਾ ਬਾਗ ਓਏ, ਹਾਲਤ ਵਿਗਾੜੀ ਸੀ, ਹਾਲਤ ਵਿਗਾੜੀ ਸੀ। ਲੁੱਟੇ ਗਏ ਲੱਖਾਂ ਭੈਣਾਂ ਦੇ ਸੁਹਾਗ ਓਏ, ਦੁਨੀਆ ਲਤਾੜੀ ਸੀ।
ਹੋ ਲੱਖਾਂ ਮੌਤ ਗੋਲੀ ਕਰ ਗਈ ਜਨਾਬ ਦੀ, ਉਹ ਕਰਾਉਣੀ ਯਾਦ ਹੈ, ਉਹ ਕਰਾਉਣੀ ਯਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਉਹਨੇ ਝੱਟ ਪਸਤੌਲ ਕੱਢਿਆ ਕਿਤਾਬ ਚੋਂ, ਸ਼ੇਰ ਜੋ ਵਿਗਾਰਦਾ। ਸੂਰਮੇ ਨੀ ਮੁੱਕੇ ਰੰਗਲੇ ਪੰਜਾਬ ਚੋਂ, ਜੋਧਾ ਲਲਕਾਰਦਾ।
ਹੋ ਕਰਦੀ ਉਡੀਕਾਂ ਕੰਵਰ ਜਨਾਬ ਦੀ, ਭੰਨਣਾ ਜਲਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਉਹਨੇ ਕਾੜ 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 ਕੀਤੇ ਫੈਰ ਤਿੰਨ ਜੀ, ਸੀ ਲਿਹਾਜ਼ ਕਾਸ ਦੀ। ਪਾਪੀ ਐਂਡ ਵੈਰ ਰੱਖ ਦਿੱਤਾ ਬਿੰਨ ਜੀ, ਢੇਰੀ ਹੋ ਗਈ ਲਾਸ਼ ਦੀ।
ਹੋ ਰਹੂ ਇੰਗਲੈਂਡ ਰੋਸ਼ਨੀ ਕਿਤਾਬ ਦੀ, ਪੂਰਤੀ ਮੁਰਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਉੱਥੇ ਮੱਚ ਗਈ ਦਹਾਈ ਸੀ ਅੰਦਰ ਹਾਲ ਦੇ, ਭਾਜੜਾਂ ਪਵਾਤੀਆਂ, ਭਾਜੜਾਂ ਪਵਾਤੀਆਂ। ਫਿਰਦੇ ਬਲੈਤੀ ਬਿੱਲੇ ਜਗ੍ਹਾ ਭਾਲਦੇ, ਟੋਪੀਆਂ ਲੁਹਾਤੀਆਂ।
ਹੋ ਤੋੜਤੀ ਬਰਾੜਾ ਕੁੰਬਲ ਗੁਲਾਬ ਦੀ, ਜੱਗ ਰਹਿਣੀ ਯਾਦ ਹੈ, ਜੱਗ ਰਹਿਣੀ ਯਾਦ ਹੈ।
ਲੰਡਨ ਦੇ ਵਿੱਚ ਅਣਖ ਪੰਜਾਬ ਦੀ
ਰੱਖਣੀ ਆਬਾਦ ਹੈ।